ਸਲਾਮ ਜੀ ਸਾਰੀ ਸੰਗਤ ਨੂੰ, ਫਕੀਰਾਂ ਦੇ ਡੇਰੇ ਤੇ ਤੁਹਾਡਾ ਸਵਾਗਤ ਜੇ। ਸੰਗਤ ਜੀ, ਅੱਜ ਫੇਰ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਾਂਗੇ। ਸੰਗਤ ਜੀ, ਅੱਜ ਦੀ ਗੱਲ ਇਹ ਹੈ ਕਿ ਅਸੀਂ ਪੀਰਾਂ ਦੇ ਚਿਰਾਗ ਵੀ ਲਗਾ ਦਿੱਤੇ, ਨਿਆਜ਼ ਵੀ ਦੇ ਦਿੱਤੀ, ਪਰ ਸਾਨੂੰ ਇਹ ਕਿਸ ਤਰ੍ਹਾਂ ਪਤਾ ਚੱਲੇਗਾ ਸਾਡੀ ਦਿੱਤੀ ਹੋਈ ਨਿਆਜ਼ ਅਤੇ ਲਗਾਏ ਗਏ ਚਿਰਾਗ ਮਨਜ਼ੂਰ ਹੋਏ ਹਨ ਜਾਂ ਨਹੀਂ? ਸੰਗਤ ਜੀ, ਅਸੀਂ ਸਾਰੇ ਜਿੰਨੇ ਵੀ ਪੀਰਾਂ ਨੂੰ ਮੰਨਣ ਵਾਲੇ ਹਾਂ, ਉਹ ਆਪਣੇ ਆਪਣੇ ਤਰੀਕੇ ਨਾਲ ਪੂਰੇ ਵਿਸ਼ਵਾਸ ਨਾਲ ਪੀਰਾਂ ਦੇ ਚਿਰਾਗ ਲਗਾਉਂਦੇ ਨੇ, ਪਰ ਫਿਰ ਵੀ ਸੰਗਤ ਜੀ, ਅਸੀਂ ਕਿਤੇ ਨਾ ਕਿਤੇ ਅਣਜਾਣੇ ਵਿੱਚ ਕੋਈ ਨਾ ਕੋਈ ਭੁੱਲ ਕਰ ਦਿੰਦੇ ਹਾਂ, ਜਿਸ ਦਾ ਕਰਕੇ ਸਾਡੀ ਕੀਤੀ ਗਈ ਸੇਵਾ ਮਨਜ਼ੂਰ ਨਹੀਂ ਹੁੰਦੀ। ਸੰਗਤ ਜੀ, ਅੱਜ ਅਸੀਂ ਤੁਹਾਨੂੰ ਉਹ ਪੰਜ ਸੰਕੇਤਾਂ ਬਾਰੇ ਦੱਸਾਂਗੇ ਜਿਹੜੀਆਂ ਜੇਕਰ ਤੁਹਾਨੂੰ ਮਿਲਦੀਆਂ ਨੇ ਤਾਂ ਉਹਨਾਂ ਦਾ ਮਤਲਬ ਹੁੰਦਾ ਹੈ ਕਿ ਤੁਹਾਡੇ ਲਗਾਏ ਗਏ ਚਿਰਾਗ ਮਨਜ਼ੂਰ ਹੋ ਗਏ ਨੇ ਅਤੇ ਕੀਤੀ ਗਈ ਸੇਵਾ ਕਬੂਲ ਹੋ ਗਈ ਹੈ। ਸੰਗਤ ਜੀ, ਅੱਗੇ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਿਉਂਕਿ ਅਸੀਂ ਪੀਰਾਂ ਫਕੀਰਾਂ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਤੁਹਾਡੇ ਸਾਰਿਆਂ ਨਾਲ ਸਾਂਝੀਆਂ ਕਰਦੇ ਰਹਿੰਦੇ ਹਾਂ। ਸੰਗਤ ਜੀ, ਆਓ ਹੁਣ ਗੱਲ ਕਰਦੇ ਹਾਂ ਉਹਨਾਂ ਪੰਜ ਸੰਕੇਤਾਂ ਦੀ ਜਿਨ੍ਹਾਂ ਰਾਹੀਂ ਸਾਨੂੰ ਪਤਾ ਲੱਗਦਾ ਹੈ ਕਿ ਸਾਡੀ ਕੀਤੀ ਗਈ ਬੰਦਗੀ ਸਹੀ ਰਸਤੇ ਤੇ ਹੈ। ਸੰਗਤ ਜੀ, ਪਹਿਲਾ ਸੰਕੇਤ ਸਾਨੂੰ ਇਹ ਮਿਲਦਾ ਹੈ ਕਿ ਜਦੋਂ ਅਸੀਂ ਆਪਣੇ ਘਰ ਦੇ ਵਿੱਚ ਪੀਰਾਂ ਦੇ ਚਿਰਾਗ ਲਗਾਉਂਦੇ ਹਾਂ ਤਾਂ ਚਿਰਾਗ ਲਗਾਉਣ ਤੋਂ ਕੁਝ ਸਮੇਂ ਬਾਅਦ ਚਿਰਾਗਾਂ ਦੀ ਬੱਤੀ ਵਿੱਚ ਕੋਈ ਫੁੱਲ ਬਣ ਜਾਂਦਾ ਹੈ, ਤਾਂ ਇਹ ਸੰਕੇਤ ਦੱਸਦਾ ਹੈ ਕਿ ਤੁਹਾਡੇ ਵੱਲੋਂ ਲਗਾਏ ਗਏ ਚਿਰਾਗ ਪੀਰਾਂ ਨੇ ਮਨਜ਼ੂਰ ਕਰ ਲਏ ਨੇ। ਕਿਉਂਕਿ ਸੰਗਤ ਜੀ, ਚਿਰਾਗਾਂ ਦੀ ਬੱਤੀ ਵਿੱਚ ਫੁੱਲ ਦਾ ਬਣਨਾ ਬਹੁਤ ਹੀ ਸ਼ੁਭ ਸੰਕੇਤ ਹੁੰਦਾ ਹੈ। ਸੰਗਤ ਜੀ, ਇਹ ਕੇਵਲ ਉਦੋਂ ਬਣਦਾ ਹੈ ਜਦੋਂ ਖੁਦ ਪੀਰ ਹਾਜ਼ਰ ਹੋ ਕੇ ਫੇਰਾ ਪਾ ਜਾਂਦੇ ਨੇ। ਸੰਗਤ ਜੀ, ਜੇ ਕਿਸੇ ਦਿਨ ਚਿਰਾਗਾਂ ਵਿੱਚ ਇਹ ਫੁੱਲ ਨਾ ਵੀ ਬਣੇ ਤੇ ਤੁਸੀਂ ਇਹ ਨਹੀਂ ਸਮਝਣਾ ਕਿ ਤੁਹਾਡੇ ਕੀਤੇ ਹੋਏ ਚਿਰਾਗ ਇਸ ਵਾਰੀ ਮਨਜ਼ੂਰ ਨਹੀਂ ਹੋਏ। ਸੰਗਤ ਜੀ, ਮਹੀਨੇ ਦੇ ਵਿੱਚ ਇੱਕ ਵਾਰੀ ਵੀ ਤੁਹਾਨੂੰ ਜੇ ਇਸ ਤਰ੍ਹਾਂ ਦਾ ਸੰਕੇਤ ਮਿਲਦਾ ਹੈ ਕਿ ਚਿਰਾਗਾਂ ਦੀ ਬੱਤੀ ਵਿੱਚ ਫੁੱਲ ਬਣਿਆ ਹੈ, ਤਾਂ ਤੁਹਾਡੇ ਉਹ ਚਿਰਾਗ ਮਨਜ਼ੂਰ ਹੋ ਰਹੇ ਨੇ। ਕਿਉਂਕਿ ਸੰਗਤ ਜੀ, ਹਰ ਵਾਰ ਫੁੱਲ ਬਣੇ ਇਹ ਜ਼ਰੂਰੀ ਨਹੀਂ ਹੁੰਦਾ। ਪੀਰ ਕਦੇ-ਕਦੇ ਹੀ ਇਹੋ ਜਿਹੇ ਸੰਕੇਤ ਦਿੰਦੇ ਨੇ। ਸੰਗਤ ਜੀ, ਜੇ ਚਿਰਾਗਾਂ ਦੇ ਵਿੱਚ ਬਾਰ-ਬਾਰ ਫੁੱਲ ਬਣਦੇ ਪਏ ਨੇ ਤਾਂ ਪੀਰਾਂ ਦੀ ਤੁਹਾਡੇ ਉੱਤੇ ਬਹੁਤ ਜ਼ਿਆਦਾ ਕਿਰਪਾ ਹੈ। ਤਾਂ ਫਿਰ ਸੰਗਤ ਜੀ, ਤੁਹਾਨੂੰ ਹੋਰ ਵੀ ਜ਼ਿਆਦਾ ਸਾਵਧਾਨ ਹੋ ਕੇ ਪੀਰਾਂ ਦੀ ਸੇਵਾ ਕਰਨੀ ਚਾਹੀਦੀ ਹੈ।
ਸੰਗਤ ਜੀ, ਜਿਨ੍ਹਾਂ ਮੁਰੀਦਾਂ ਦੇ ਸਾਲ ਵਿੱਚ ਇੱਕ ਵਾਰੀ ਚਿਰਾਗਾਂ ਵਿੱਚ ਫੁੱਲ ਬਣਨ ਦਾ ਸੰਕੇਤ ਮਿਲੇ ਤਾਂ ਉਹਨਾਂ ਨੂੰ ਨਿਰਾਸ਼ ਹੋਣ ਦੀ ਜ਼ਰੂਰਤ ਨਹੀਂ ਆ, ਕਿਉਂਕਿ ਪੀਰ ਉਹਨਾਂ ਦੇ ਨਾਲ ਹੀ ਹਨ ਅਤੇ ਉਹਨਾਂ ਨੂੰ ਸੱਚੇ ਮਨ ਪੂਰੇ ਵਿਸ਼ਵਾਸ ਨਾਲ ਸੇਵਾ ਕਰਨੀ ਚਾਹੀਦੀ ਹੈ। ਸੰਗਤ ਜੀ, ਹੁਣ ਗੱਲ ਕਰਦੇ ਹਾਂ ਦੂਜੇ ਸੰਕੇਤ ਦੀ। ਸੰਗਤ ਜੀ, ਦੂਜਾ ਸੰਕੇਤ ਸਾਨੂੰ ਇਹ ਮਿਲਦਾ ਹੈ ਕਿ ਜਦੋਂ ਵੀ ਅਸੀਂ ਪੀਰਾਂ ਦੇ ਚਿਰਾਗ ਲਗਾ ਰਹੇ ਹੁੰਦੇ ਹਾਂ, ਇੱਕਦਮ ਸਾਡੇ ਰੋਂਗਟੇ ਜਾਂ ਲੂੰ ਕੰਡੇ ਖੜੇ ਹੋ ਜਾਣ ਅਤੇ ਸਾਡੇ ਸਰੀਰ ਦੇ ਵਿੱਚ ਇੱਕ ਲਹਿਰ ਜਿਹੀ ਦੌੜ ਜਾਵੇ, ਤਾਂ ਇਹ ਸੰਕੇਤ ਸਾਨੂੰ ਦੱਸਦਾ ਹੈ ਕਿ ਸਾਡੇ ਪੀਰ ਉਸ ਸਮੇਂ ਹਾਜ਼ਰ ਨਾਜ਼ਰ ਨੇ ਅਤੇ ਉਹਨਾਂ ਦੀ ਸ਼ਕਤੀ ਦਾ ਮੌਜੂਦ ਹੋਣ ਕਰਕੇ ਸਾਡੇ ਨਾਲ ਇਸ ਤਰ੍ਹਾਂ ਹੁੰਦਾ ਹੈ। ਇਸ ਤਰ੍ਹਾਂ ਦਾ ਅਨੁਭਵ ਕੁਝ ਸਕਿੰਟਾਂ ਲਈ ਹੀ ਹੁੰਦਾ ਹੈ। ਸੰਗਤ ਜੀ, ਜੇ ਚਿਰਾਗ ਲਗਾਉਂਦੇ ਸਮੇਂ ਪੀਰ ਹਾਜ਼ਰ ਨੇ ਤਾਂ ਇਸ ਦਾ ਮਤਲਬ ਇਹ ਹੈ ਕਿ ਸਾਡੇ ਚਿਰਾਗ ਮਨਜ਼ੂਰ ਹੋ ਗਏ ਨੇ। ਤਾਂ ਸੰਗਤ ਜੀ, ਇਹ ਸੀ ਦੂਜਾ ਸੰਕੇਤ। ਸੰਗਤ ਜੀ, ਹੁਣ ਗੱਲ ਕਰਦੇ ਹਾਂ ਤੀਜੇ ਸੰਕੇਤ ਦੀ। ਤੀਜਾ ਸੰਕੇਤ ਸਾਨੂੰ ਇਹ ਮਿਲੇਗਾ, ਸਾਡੇ ਚਿਰਾਗਾਂ ਦੀ ਬੱਤੀ ਸਾਰੀ ਦੀ ਸਾਰੀ ਮੱਚ ਜਾਵੇਗੀ, ਤੇਲ ਵੀ ਨਹੀਂ ਬਚੇਗਾ। ਸੰਗਤ ਜੀ, ਕਈ ਵਾਰੀ ਚਿਰਾਗਾਂ ਦੀ ਬੱਤੀ ਪੂਰੀ ਨਹੀਂ ਬਲਦੀ ਤੇ ਕਈ ਵਾਰੀ ਸਾਰੀ ਜਲ ਜਾਂਦੀ ਹੈ। ਜਦੋਂ ਵੀ ਇਹ ਸੰਕੇਤ ਮਿਲੇ ਕਿ ਚਿਰਾਗਾਂ ਦੀ ਬੱਤੀ ਪੂਰੀ ਮੱਚ ਗਈ ਹੈ, ਤਾਂ ਸੰਗਤ ਜੀ, ਇਹ ਚਿਰਾਗ ਮਨਜ਼ੂਰ ਹੋਣ ਦਾ ਸਿੱਧਾ ਸੰਕੇਤ ਹੈ। ਸੰਗਤ ਜੀ, ਹੁਣ ਗੱਲ ਕਰਦੇ ਹਾਂ ਚੌਥੇ ਸੰਕੇਤ ਦੀ। ਚੌਥਾ ਸੰਕੇਤ ਇਹ ਹੁੰਦਾ ਹੈ ਕਿ ਪੀਰਾਂ ਦੇ ਚਿਰਾਗ ਲਗਾਉਣ ਤੋਂ ਬਾਅਦ ਜੋ ਵੀ ਦੁਆ ਬੇਨਤੀ ਪੀਰਾਂ ਦੇ ਅੱਗੇ ਕਰੋਗੇ, ਉਹ ਛੇਤੀ ਹੀ ਕਬੂਲ ਹੋ ਜਾਵੇਗੀ। ਜੇ ਸੰਗਤ ਜੀ ਤੁਹਾਡੇ ਨਾਲ ਇਸ ਤਰ੍ਹਾਂ ਹੋ ਰਿਹਾ ਹੈ ਅਤੇ ਪੀਰ ਤੁਹਾਡੇ ਤੇ ਖੁਸ਼ ਹੋ ਕੇ ਤੁਹਾਡੀਆਂ ਦੁਆਵਾਂ ਕਬੂਲ ਕਰਦੇ ਪਏ ਨੇ, ਇਸ ਦਾ ਮਤਲਬ ਇਹੀ ਹੈ ਕਿ ਪੀਰਾਂ ਨੇ ਤੁਹਾਡੀ ਸੇਵਾ ਕਬੂਲ ਕਰ ਲਈ ਹੈ, ਤੁਹਾਡੇ ਲਗਾਏ ਹੋਏ ਚਿਰਾਗ ਕਬੂਲ ਕਰ ਲਏ ਨੇ। ਸੰਗਤ ਜੀ, ਹੁਣ ਗੱਲ ਕਰਦੇ ਹਾਂ ਪੰਜਵੇਂ ਸੰਕੇਤ ਦੀ। ਸੰਗਤ ਜੀ, ਪੰਜਵਾਂ ਸੰਕੇਤ ਸਾਨੂੰ ਇਹ ਮਿਲਦਾ ਹੈ ਕਿ ਸੁਪਨੇ ਵਿੱਚ ਪੀਰਾਂ ਦੇ ਦਰਸ਼ਨ ਹੁੰਦੇ ਨੇ। ਪੀਰ ਸਾਨੂੰ ਕਿਸੇ ਸਫੇਦ ਰੋਸ਼ਨੀ ਦੇ ਵਿੱਚ ਦਿਸਦੇ ਨੇ। ਕਹਿਣ ਦਾ ਭਾਵ ਕਿ ਉਹਨਾਂ ਦੇ ਸਰੀਰ ਦੇ ਵਿੱਚੋਂ ਸਫੇਦ ਪ੍ਰਕਾਸ਼ ਨਿਕਲਦਾ ਪਿਆ ਹੈ। ਉਹਨਾਂ ਦੇ ਸਿਰ ਉੱਤੇ ਚਿੱਟੇ ਰੰਗ ਦੀ ਪਗੜੀ ਹੁੰਦੀ ਹੈ ਅਤੇ ਉਹਨਾਂ ਦੇ ਹੱਥ ਵਿੱਚ ਛੜੀ ਹੁੰਦੀ ਹੈ। ਸੰਗਤ ਜੀ, ਇਹ ਸੁਪਨਾ ਕੇਵਲ ਉਹਨਾਂ ਮੁਰੀਦਾਂ ਨੂੰ ਆਉਂਦਾ ਹੈ ਜਿਨ੍ਹਾਂ ਉੱਤੇ ਪੀਰ ਬਹੁਤ ਜ਼ਿਆਦਾ ਖੁਸ਼ ਹੁੰਦੇ ਨੇ।
ਅਤੇ ਉਸ ਮੁਰੀਦ ਨੂੰ ਆਪਣੀ ਰਿੱਧੀਆਂ ਸਿੱਧੀਆਂ ਨਾਲ ਨਵਾਜ਼ ਦਿੰਦੇ ਨੇ। ਸੰਗਤ ਜੀ, ਇਹੋ ਜਿਹੇ ਮੁਰੀਦ ਬਹੁਤ ਹੀ ਖੁਸ਼ ਨਸੀਬ ਹੁੰਦੇ ਨੇ ਜਿਨ੍ਹਾਂ ਨੂੰ ਪੀਰ ਸੁਪਨੇ ਵਿੱਚ ਦਰਸ਼ਨ ਦਿੰਦੇ ਨੇ। ਸੰਗਤ ਜੀ, ਇਹ ਸੀ ਉਹ ਪੰਜ ਸੰਕੇਤ ਜੋ ਦੱਸਦੀਆਂ ਨੇ ਕਿ ਸਾਡੀ ਕੀਤੀ ਹੋਈ ਸੇਵਾ ਅਤੇ ਲਗਾਏ ਗਏ ਚਿਰਾਗ ਮਨਜ਼ੂਰ ਹੋ ਰਹੇ ਨੇ। ਤਾਂ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਸੰਗਤ ਜੀ, ਜੇ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਕਮੈਂਟ ਵਿੱਚ ਜ਼ਰੂਰ ਲਿਖਿਓ, ਨਹੀਂ ਤਾਂ ਜੈ ਪੀਰਾਂ ਦੀ ਲਿਖ ਕੇ ਜ਼ਰੂਰ ਜਾਇਓ। ਅਸੀਂ ਤੁਹਾਡਾ ਤਹਿ ਦਿਲੋਂ ਸਵਾਗਤ ਕਰਾਂਗੇ। ਤਦ ਤੱਕ ਲਈ ਰੱਬ ਰੱਖਾ, ਰੱਬ ਰੱਖਾ, ਰੱਬ ਰੱਖਾ।